ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ। ਸੋ ਸਾਡੇ ਸਟੂਡੀਓ ਦੇ ਵਿੱਚ ਅੱਜ ਜੁੜ ਚੁੱਕੇ ਨੇ ਲੋਕ ਇਨਸਾਫ ਮੋਰਚੇ ਪੰਜਾਬ ਦੇ ਪ੍ਰਧਾਨ ਸਰਦਾਰ ਸੋਨੂੰ ਔਲਖ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸੁੱਖ ਜੀ, ਸਤਿ ਸ਼੍ਰੀ ਅਕਾਲ।
ਸਰ, ਜਾਣਨਾ ਚਾਹਾਂਗੇ ਕਿ ਜਿੱਦਾਂ ਪਰਸੋਂ ਰੋਜ਼ ਤੋਂ ਜਿਹੜਾ ਕਿ ਧਰਨੇ ਲੱਗੇ ਸੀ ਡਰਾਈਵਰਾਂ ਦੇ ਬਹੁਤ ਵੱਡੀ ਤਾਦਾਦ ਦੇ ਵਿੱਚ, ਰਨ ਐਂਡ ਹਿੱਟ ਦਾ ਨਵਾਂ ਕਾਨੂੰਨ ਜਿਹੜਾ ਨਿਕਲਿਆ, ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜਿਹੜਾ ਡਰਾਈਵਰਾਂ ਨੂੰ ਜੁਰਮਾਨਾ ਕੀਤਾ ਜਾ ਰਿਹਾ ਕਿ ਜੇ ਅਕਸਰ ਉਹ ਕੋਈ ਦੁਰਘਟਨਾ ਵਾਪਰਦੀ ਆ, ਮਤਲਬ ਰੋਡ ਐਕਸੀਡੈਂਟ ਤਕਰੀਬਨ ਹੁੰਦਾ ਹੀ ਆ, ਮਤਲਬ ਉਸ ਦੇ ਵਿੱਚ ਇਕੱਲਾ ਡਰਾਈਵਰ ਨੂੰ ਇੱਕ ਟਾਰਗੇਟ ਕੀਤਾ ਗਿਆ, ਤੁਹਾਨੂੰ ਕੀ ਲੱਗਦਾ ਕਿ ਜਾਂ ਕੀ ਪੋਜੀਸ਼ਨ ਆ? ਨੱਬੇ ਪਰਸੈਂਟ ਗਲਤੀ ਜੇ ਆਪਾਂ ਵੇਖੀਏ ਤਾਂ ਉੱਥੇ ਛੋਟੀਆਂ ਕਾਰਾਂ ਵਾਲੇ ਦੀ ਹੁੰਦੀ ਹੈ।
ਹੂੰ ਬਿਲਕੁਲ ਠੀਕ ਹੈ ਜੀ। ਜਿਹੜਾ ਰਨ ਐਂਡ ਹਿੱਟ ਜਿਹੜਾ ਕਾਨੂੰਨ ਇਹ ਡਰਾਈਵਰਾਂ ਵਾਸਤੇ ਨਵਾਂ ਲੈ ਕੇ ਆਇਆ, ਡਰਾਈਵਰ ਉਹਦੇ ਨਾਲ ਜਿਹੜਾ ਆ ਬਿਲਕੁਲ ਵੀ ਉਹ ਐਗਰੀ ਨਹੀਂ ਹੋਏ, ਕਿਉਂਕਿ ਆਮ ਕੇਸਿਸ ਦੇ ਵਿੱਚ ਵੇਖਦੇ ਆ ਜਦੋਂ ਲੋਡ ਗੱਡੀਆਂ ਹੁੰਦੀਆਂ, ਉਹ ਡਰਾਈਵਰ ਵਿਚਾਰੇ ਜਿਹੜੇ ਆ ਉਹ ਬੜਾ ਸੇਫ ਹੋ ਕੇ ਚੱਲਦੇ ਨੇ, ਪਰ ਕਈ ਵਾਰੀ ਹਾਲਾਤ ਕੋਈ ਐਸੇ ਬਣ ਜਾਂਦੇ ਨੇ ਜਿਹਦੇ ਵਿੱਚ ਕੋਈ ਟਰੱਕ ਡਰਾਈਵਰ ਦੀ ਗਲਤੀ ਨਹੀਂ ਹੁੰਦੀ, ਗਲਤੀ ਚਾਹੇ ਮੋਟਰਸਾਈਕਲ ਦੀ ਹੋਵੇ ਜਾਂ ਕਾਰ ਵਾਲੇ ਦੀ ਹੋਵੇ, ਤੇ ਉਹ ਵਿਚਾਰੇ ਜਿਹੜੇ ਡਰਾਈਵਰ ਵਾ ਟਰੱਕਾਂ ਵਾਲੇ ਅੱਠ ਦਸ ਹਜ਼ਾਰ ਰੁਪਈਆ ਉਹਨਾਂ ਦੀ ਤਨਖਾਹ ਆ।
ਹੂੰ ਹੂੰ
ਤੇ ਜਿਹੜਾ ਨਵਾਂ ਕਾਨੂੰਨ ਇਹਨਾਂ ਨੇ ਬਣਾਇਆ ਆ ਸੈਂਟਰ ਗੌਰਮੈਂਟ ਨੇ, ਉਹਦੇ ਵਿੱਚ ਉਹਨਾਂ ਨੂੰ ਭਾਰੀ ਜੁਰਮਾਨਾ ਤੇ ਸਜ਼ਾ ਦੀ ਗੱਲ ਕੀਤੀ ਹੈ। ਇਹਦੇ ਵਿੱਚ ਡਰਾਈਵਰਾਂ ਦੇ ਵਿੱਚ ਬੜਾ ਇਸ ਗੱਲ ਦਾ ਰੋਸ ਸੀਗਾ ਤੇ ਉਹਨਾਂ ਨੇ ਜਿਹੜਾ ਧਰਨਾ ਪ੍ਰਦਰਸ਼ਨ ਆਲ ਇੰਡੀਆ ਵਿੱਚ ਸ਼ੁਰੂ ਕਰ ਦਿੱਤਾ ਸੀ।
ਹੂੰ ਬਿਲਕੁਲ।
ਇੱਕ ਦਿਨ ਵਿੱਚ ਹੀ ਸਰਕਾਰ ਜਿਹੜੀ ਉਹਨਾਂ ਨੂੰ ਇਸ ਬਾਰੇ ਸੋਚਣਾ ਪੈ ਗਿਆ ਕਿ ਆਪਾਂ ਨੂੰ ਇਹ ਜਿਹੜਾ ਕਾਨੂੰਨ ਬਣਾਇਆ ਆ ਇਹਦੇ ਵਿੱਚ ਸੋਧ ਕਰਨ ਦੀ ਲੋੜ ਆ, ਔਰ ਸੈਂਟਰ ਗੌਰਮੈਂਟ ਨੇ ਇਹਦੇ ਵਿੱਚ ਕੁਝ ਟਾਈਮ ਲਿਆ ਆ ਜਾਂ ਅਮੈਂਡਮੈਂਟ ਕਰਨ ਦੀ ਗੱਲ ਕੀਤੀ ਆ।
ਹੂੰ
ਤੇ ਮੈਂ ਸਮਝਦਾ ਹਾਂ ਕਿ ਜਿਹੜਾ ਸਰਕਾਰ ਨੇ ਇਹ ਕਾਨੂੰਨ ਬਣਾਇਆ ਵਾ, ਜੇ ਡਰਾਈਵਰ ਵੀਰ ਇਹਦੇ ਨਾਲ ਸਹਿਮਤ ਜਿਹੜੇ ਨਹੀਂ ਆ, ਉਹਨੂੰ ਦੁਬਾਰਾ ਤੋਂ ਇਹਦੇ ਵਿੱਚ ਜਿਹੜੀ ਆ ਅਮੈਂਡਮੈਂਟ ਕਰਨੀ ਚਾਹੀਦੀ ਹੈ।
ਸੋ ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨੀ ਧਰਨਾ ਡੇਢ ਸਾਲ ਤੋਂ ਪਲੱਸ ਚੱਲਿਆ ਦਿੱਲੀ ਦੇ ਵਿੱਚ, ਪਹਿਲਾਂ ਉਹ ਸਟਾਰਟਿੰਗ ਹੋਇਆ, ਬੈਰੀਕੇਟਿੰਗ ਤੋੜੀ, ਕਈ ਕੁਛ ਕੀਤਾ, ਤੇ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ ਤੇ ਡਰਾਈਵਰਾਂ ਨੇ ਇੱਕ ਦਿਨ ਵਿੱਚ ਹੀ ਉਹ ਕੰਮ ਕਮਾਲ ਕਰਕੇ ਦਿਖਾਤਾ?
ਹਾਂ ਬਿਲਕੁਲ ਸੁੱਖ ਜੀ, ਇਹਦੇ ਦੋਵਾਂ ਜਿਹੜੀਆਂ ਐਜੀਟੇਸ਼ਨ ਜੀ ਇਹਦੇ ਵਿੱਚ ਫਰਕ ਸੀਗਾ।
ਹੂੰ
ਜਿਹੜਾ ਕਿਸਾਨ ਸੀਗਾ ਉਹ ਆਪਣਾ ਘਰ-ਬਾਰ ਛੱਡ ਕੇ ਦਿੱਲੀ ਦੀ ਬਰੂਹਾਂ ਤੇ ਬੈਠਾ ਸੀਗਾ, ਤੇ ਜਿਹੜੇ ਟਰੱਕ ਯੂਨੀਅਨਸ ਦੀ ਜਿਹੜੀ ਉਹਨਾਂ ਦੀ ਯੂਨੀਅਨ ਆ ਆਲ ਇੰਡੀਆ ਦੀ, ਉਹਦੇ ਵਿੱਚ ਉਹਨਾਂ ਇੱਕ ਦਿਨ ਵਾਸਤੇ ਸਾਰਾ ਮੁਕੰਮਲ ਜਿਹੜੀਆਂ ਵਾ ਟਰੱਕ ਆ ਉਹ ਬੰਦ ਕਰ ਦਿੱਤੇ।
ਹੂੰ
ਤੇ ਤੁਸੀਂ ਇੱਥੇ ਦੇਖਿਆ, ਆਪਾਂ ਪੰਜਾਬ ਦੇ ਰਹਿਣ ਵਾਲੇ ਆ, ਆਸ-ਪਾਸ ਤੁਸੀਂ ਜਿਹੜੇ ਪੈਟਰੋਲ ਪੰਪਸ ਹੈਗੇ ਆ ਉਹ 'ਚ ਵੇਖਿਆ ਕਿਵੇਂ ਇੱਕ ਦਿਨ ਦੇ ਵਿੱਚ ਕਿਵੇਂ ਹਾਹਾਕਾਰ ਮਚ ਗਈ ਸੀ, ਉਹ ਕਿੰਨੀਆਂ ਕਿੰਨੀਆਂ ਕਿਲੋਮੀਟਰਾਂ ਦੇ ਵਿੱਚ ਲਾਈਨਾਂ ਲੱਗ ਗਈਆਂ, ਤੇ ਉਹ ਆਪਸੀ ਜਿਹੜਾ ਵੀ ਲੋਕਾਂ ਦਾ ਕਲੇਸ਼ ਵੇਖਣ ਨੂੰ ਮਿਲਿਆ ਕਿ ਪਹਿਲਾਂ ਮੈਂ ਪੈਟਰੋਲ ਪਾਉਣਾ ਜਾਂ ਡੀਜ਼ਲ ਭਰਾਉਣਾ, ਕੋਈ ਭਰਾਉਣਾ, ਲੜਾਈਆਂ ਤਾਂ ਧੱਕਾ ਮੁੱਕੀ ਵੀ ਹੋਈ, ਔਰ ਇਹ ਬੜੀ ਸੋਚੀ ਸੋਚ ਦੀ ਗੱਲ ਬਣ ਗਈ ਸੀਗੀ।
ਬਿਲਕੁਲ। ਬਿਲਕੁਲ। ਲੜਾਈ ਹੋਈ ਗਈਆਂ ਪੰਪਾਂ ਤੇ, ਧੱਕਾ ਮੁੱਕੀ ਹੋਈ ਗਈਆਂ ਪੰਪ। ਹੂੰ
ਆਪਾਂ ਵੀ ਜਦੋਂ ਸਾਨੂੰ ਇਹ ਪਤਾ ਲੱਗਾ ਕਿ ਮੇਰੇ ਬਾਕੀਆਂ ਵਾਂਗੂ ਮੈਂ ਵੀ ਆਪਣਾ ਡਰਮ ਦੇ ਡੀਜ਼ਲ ਭਰ ਕੇ ਆਪਣੇ ਘਰ ਲੈ ਕੇ ਕਿ ਪਤਾ ਨਹੀਂ ਕਿੰਨਾ ਚਿਰ ਬਣਨਾ, ਪਰ ਇੱਕ ਦਿਨ ਦੇ ਵਿੱਚ ਹੀ ਜਿਹੜਾ ਟਰੱਕ ਵੀਰਾਂ ਦੀ ਜਿਹੜੀ ਯੂਨੀਅਨ ਸੀ, ਉਹਨਾਂ ਨੇ ਏਕਤਾ ਦਾ ਸਬੂਤ ਦਿੰਦਿਆਂ ਹੋਇਆਂ ਸਰਕਾਰ ਨੂੰ ਆਪਣੀ ਗੱਲ ਮਨਵਾਈ ਆ ਔਰ ਸਰਕਾਰ ਨੂੰ ਉਹਨਾਂ ਦੀ ਗੱਲ ਜਿਹੜੀ ਹੈ ਸੁਣ ਕੇ ਉਹਦੇ ਤੇ ਸੋਧ ਕਰਨ ਦੀ ਬਹੁਤ ਲੋੜ ਹੈ।
ਸੋ ਜੇ ਅਗਰ ਆਪਾਂ ਗੱਲ ਕਰੀਏ ਗੰਨੇ ਦੀ, ਪਿਛਲੇ ਦਿਨ ਗੰਨੇ ਦੇ ਬਹੁਤ ਵੱਡੇ ਧਰਨੇ ਰਹੇ ਆ, ਰੋਡ ਜਾਮ ਰਹੇ, ਬਲੌਕ ਰਹੇ, ਕਾਫੀ ਕੁਝ ਝੇਲਣਾ ਪੈ ਰਿਹਾ। ਇਹ ਸੰਕਟ ਤੇ ਜੇ ਆਪਾਂ ਵੇਖੀਏ ਤੇ ਆਮ ਜਨਤਾ ਨੂੰ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ। ਔਰ ਜੇ ਆਪਾਂ ਨੂੰ ਗੰਨੇ ਦੀ ਗੱਲ ਕਰ ਲਈਏ ਤਾਂ ਕੀ ਪੋਜੀਸ਼ਨ ਜਿਹੜੀ ਹੈ ਮਿੱਲਾਂ ਦੇ ਵਿੱਚ, ਤੁਸੀਂ ਅਕਸਰ ਮੀਟਿੰਗਾਂ ਕਰ ਰਹੇ ਹੋ ਕਿ ਜਿਹੜੀ ਉਹ ਪੇਮੈਂਟ ਵਾ, ਸਰਕਾਰੀ ਪੇਮੈਂਟ ਜਿਹੜੀ ਉੱਪਰਲੇ ਪੈਸੇ ਪਾਉਣੇ ਸੀਗੇ, ਉਹ ਪੈ ਰਹੇ ਆ ਕਿ ਜਾਂ ਨਹੀਂ ਪੈ ਰਹੇ?
ਮੈਂ ਸੁਖ ਜੀ ਪਹਿਲਾਂ ਮਿਲ ਚੱਲਣ ਤੋਂ ਲੈ ਕੇ ਥੋੜੀ ਗੱਲ ਕਰਨੀ ਚਾਹੁੰਦਾ ਆ ਕਿ ਜਿਹੜੀ ਮਿਲ ਫੈਕਟਰੀਆਂ ਜਿਹੜੀਆਂ ਆ, ਉਹਦੇ ਵਿੱਚ ਜਿਹੜਾ ਕੇਨ ਐਕਟ ਆ, ਉਹਦੇ ਨਾਲ ਇੱਕ ਨਵੰਬਰ ਨੂੰ ਜਿਹੜੀਆਂ ਗੰਨੇ ਦੀਆਂ ਮਿੱਲਾਂ ਆ ਉਹ ਚਲਾਉਣੀਆਂ ਹੁੰਦੀਆਂ ਆ। ਇੱਕ ਨਵੰਬਰ ਨੂੰ ਵੀ ਛੱਡ ਕੇ ਦਸੰਬਰ, ਇੱਕ ਦਸੰਬਰ ਵੀ ਆ ਗਈ ਸੀ, ਅਜੇ ਤੱਕ ਕੋਈ ਅਨਾਉਂਸ ਨਹੀਂ ਹੋਇਆ ਸੀਗਾ। ਉਨੱਤੀ ਤਰੀਕ ਨੂੰ ਫਿਰ ਅਸੀਂ ਭੈਣੀ ਮੀਆਂ ਖਾਂ ਮੀਟਿੰਗ ਕਰਕੇ ਤੇ ਧਰਨੇ ਦਾ ਉਹਦਾ ਆਪਾਂ ਬਿਗਲ ਵਜਾਇਆ ਸੀਗਾ। ਉਸ ਤੋਂ ਬਿਨਾਂ ਸਾਡੇ ਕੋਲੋਂ ਹੋਰ ਕੋਈ ਰਸਤਾ ਨਹੀਂ ਸੀਗਾ।
ਬਿਲਕੁਲ।
ਤੇ ਫਿਰ ਅਸੀਂ ਜਾ ਕੇ ਉੱਥੇ ਰੋਡ ਜਾਮ ਕੀਤਾ ਤੇ ਉਨੱਤੀ ਨਵੰਬਰ ਨੂੰ ਜਦੋਂ ਆਪਾਂ ਰੋਡ ਜਾਮ ਕੀਤਾ ਤੇ ਉਸੇ ਦਿਨ ਹੀ ਰਾਤ ਨੂੰ ਦਸ, ਸਾਢੇ ਦਸ ਵਜੇ ਸਰਕਾਰ ਨੇ ਇਹ ਕਿਹਾ ਕਿ ਚਾਰ ਤਰੀਕ ਨੂੰ ਅਸੀਂ ਫੈਕਟਰੀਆਂ ਚਲਾਵਾਂਗੇ।
ਬਿਲਕੁਲ।
ਤੇ ਉਹਦੇ ਵਿੱਚ ਜਿਹੜਾ ਹੋਰ ਰੇਟ ਦੀ ਗੱਲ ਸੀ, ਉਹ ਵੀ ਰੇਟ ਬਾਰੇ ਵੀ ਉਹਨਾਂ ਨੇ ਸਾਰਾ ਜਿਹੜਾ ਆ ਉਹ ਆਪਣਾ ਡਿਸਕਸ ਕਰਕੇ ਤੇ ਉਹਨਾਂ ਨੇ ਅਖਬਾਰਾਂ ਵਿੱਚ ਦਿੱਤਾ। ਪਰ ਮੈਂ ਸਮਝਦਾ ਕਿ ਹਰ ਗੱਲ ਧਰਨੇ ਦੇ ਨਾਲ ਜੇ ਸਰਕਾਰ ਕਰਾਉਣਾ ਚਾਹੁੰਦੀ ਹੈ, ਸਰਕਾਰ ਦੀ ਮਨਸ਼ਾ ਜਿਹੜੀ ਆ ਉਹ ਗਲਤ ਹੈ। ਜਿਹੜਾ ਹੁਣ ਜਿਹੜੀ ਹੁਣ ਜਿਹੜੀਆਂ ਮਿੱਲਾਂ ਦੀ ਗੱਲ ਚੱਲ ਰਹੀ ਆ, ਉਹਦੀ ਪੋਜੀਸ਼ਨ ਇਸ ਵੇਲੇ ਇਹ ਹੈ ਕਿ ਜਿਹੜੀਆਂ ਫੈਕਟਰੀਆਂ ਦੀ ਪੇਮੈਂਟ ਆ ਉਹ ਲੇਟ ਹੈ। ਜਿਹੜੀ ਕੀੜੀ ਫਗਾਨਾ ਮਿੱਲ ਜਿਹੜੀ ਆ, ਉਹਦੀ ਵੀ ਪੇਮੈਂਟ ਜਿਹੜੀ ਆ ਪੱਚੀ ਦਿਨ ਤੱਕ ਕਰੀਬ ਕਰੀਬ ਉਹਦੀ ਪਹੁੰਚ ਗਈ ਆ।
ਹੂੰ
ਅਸੀਂ ਉਹਨਾਂ ਦੇ ਨਾਲ ਵੀ ਕੱਲ ਮੀਟਿੰਗ ਕਰ ਰਹੇ ਹਾਂ। ਤੇ ਇੱਕ ਮੈਂ ਤੁਹਾਡੇ ਜਰੀਏ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਪੰਜਾਬ ਸਰਕਾਰ ਨੂੰ, ਕਿ ਜਿਹੜਾ ਜਿਹੜੀਆਂ ਮਿਲਰਸ ਨੇ, ਮਿਲਰਸ ਵੱਲੋਂ ਜਿਹੜੀਆਂ ਉਹਨਾਂ ਨਾਲ ਤਿੰਨ ਸੌ ਪੈਂਤੀ ਰੁਪਏ ਦੇਣੇ ਆ ਪਰ ਕੁਇੰਟਲ ਦੇ, ਉੱਪਰਲੀ ਜਿਹੜੀ ਪੇਮੈਂਟ ਆ ਸੱਠ ਰੁਪਏ ਉਹ ਪੰਜਾਬ ਗੌਰਮੈਂਟ ਨੇ ਦੇਣੀ ਆ।
ਹੂੰ ਬਿਲਕੁਲ।
ਉਹ ਵੀ ਪੇਮੈਂਟ ਜਿਹੜੀ ਆ ਨਾਲੋਂ ਨਾਲ ਹੀ ਆਪਣੀ ਰੈਗੂਲਰ ਕਰੇ, ਤਾਂ ਕਿ ਇਹ ਨਾ ਹੋਵੇ ਪਹਿਲਾਂ ਆਪਾਂ ਨੂੰ ਮਿੱਲਾਂ ਵਾਲਿਆਂ ਦੇ ਨਾਲ ਲੜਾਈ ਲੜਨੀ ਪਵੇ, ਉਸ ਤੋਂ ਬਾਅਦ ਸਰਕਾਰ ਨਾਲ ਲੜਨੀ ਪੈਂਦੀ ਹੈ, ਫਿਰ ਜਦੋਂ ਇਹ ਸਾਡੀ ਗੱਲ ਨਹੀਂ ਮੰਨਦੇ ਫਿਰ ਸਾਨੂੰ ਧਰਨੇ ਲਾਉਣੇ ਪੈਂਦੇ ਆ ਤੇ ਫਿਰ ਕਹਿੰਦੇ ਤੁਸੀਂ ਧਰਨੇ ਕਿਉਂ ਲਾਉਂਦੇ ਹੋ।
ਇੱਕ ਗੱਲ ਇਸ ਦੇ ਵਿੱਚੋਂ ਇਸੇ ਦੇ ਵਿੱਚੋਂ ਹੋਰ ਨਿਕਲ ਕੇ ਆਉਂਦੀ ਹੈ ਬਾਹਰ ਕਿ ਜਦੋਂ ਮੰਨ ਲਓ ਕਿ ਤੁਹਾਡੀ ਪਰਚੀ ਮੈਂ ਸਿੱਟ ਲਈ ਆ, ਗੰਨਾ ਸਿੱਟ ਲਿਆ, ਔਰ ਉਸ ਦੇ ਜਿਹੜੇ ਆ ਮਿੱਲ ਵਾਲੇ ਪੈਸੇ ਤਿੰਨ ਸੌ ਪੈਂਤੀ ਜਾਂ ਪੰਜਾਹ ਜੋ ਵੀ ਹੈਗਾ ਉਹ ਮਿਲ ਜਾਂਦੇ ਆ, ਤੇ ਜਿਹੜੇ ਉੱਪਰਲੇ ਸੱਠ ਰੁਪਏ ਉਹ ਹੁੰਦੇ ਦੋ ਮਹੀਨੇ ਰੁਕੇ ਜਾਂ ਮਹੀਨਾ ਰੁਕ ਕੇ ਆਉਂਦੇ ਆ, ਤਾਂ ਉਹ ਪੈਸੇ ਕਿਤੇ ਨਾ ਕਿਤੇ ਲੋਕਾਂ ਦੇ ਖੱਜਲ ਖੁਆਰੀ ਹੋ ਜਾਂਦੇ, ਖਤਮ ਹੀ ਹੋ ਜਾਂਦੇ ਆ।
ਹਾਂ, ਬਿਲਕੁਲ ਗੱਲ ਠੀਕ ਹੈ ਕਿ ਅਸੀਂ ਇਸ ਗੱਲ ਤੇ ਇਸ ਵਾਰ ਬੜਾ ਜ਼ੋਰ ਦਿੱਤਾ ਹੈ ਕਿ ਜਿਹੜੇ ਜ਼ਿਮੀਂਦਾਰ ਦੀ ਪਰਚੀ ਜਿਹਨੇ ਸਪਲਾਈ ਗੰਨਾ ਕਰਨਾ ਹੈ, ਉਹ ਆਪਣੇ ਬਾਉਂਡ ਦੀ ਹੀ ਪਰਚੀ ਲੈ ਕੇ ਜਾਵੇ, ਤਾਂ ਕਿ ਦੋ ਇੰਸਟਾਲਮੈਂਟ ਵਿੱਚ ਪੇਮੈਂਟ ਆਉਂਦੀ ਹੈ, ਇੱਕ ਪੰਜਾਬ ਸਰਕਾਰ ਦੀ ਪੇਮੈਂਟ ਹੁੰਦੀ ਹੈ, ਇੱਕ ਮਿਲਰਸ ਦੀ ਪੇਮੈਂਟ ਹੁੰਦੀ ਹੈ, ਤਾਂ ਕਿ ਉਹ ਫਿਰ ਜਿਹੜਾ ਆਪਸੀ ਜਿਹੜਾ ਕਈ ਵਾਰੀ ਪੇਮੈਂਟ ਦਾ ਹੋ ਜਾਂਦਾ ਆ, ਉਹਦੇ ਨਾਲ ਆਪਸੀ ਕਲੇਸ਼ ਵੀ ਵੱਧਦਾ, ਝਗੜਾ ਵੀ ਵੱਧਦਾ ਜੀ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਇਕੱਠੀ ਹੋਣੀ ਚਾਹੀਦੀ ਇੱਕੋ ਦਿਨ ਹੀ?
ਹਾਂ, ਆਪਾਂ ਤਾਂ ਇਹ ਗੱਲ ਰੱਖੀ ਸੀ ਕਿ ਜਿਹੜੀ ਸਬਸਿਡੀ ਦੇਣੀ ਆ ਨਾ, ਜਿਹੜੀ ਸਬਸਿਡੀ ਪੰਜਾਬ ਸਰਕਾਰ ਨੇ ਦੇਣੀ ਆ ਕਿਸਾਨਾਂ ਨੂੰ, ਉਹ ਸਿੱਧੀ ਮਿੱਲ ਨੂੰ ਦਵੇ ਤੇ ਮਿੱਲ ਜਿਹੜੀ ਆ ਉਹ ਕਿਸਾਨਾਂ ਨੂੰ ਪੂਰਾ ਤਿੰਨ ਸੌ ਪਚਾਨਵੇਂ ਰੁਪਏ ਰੇਟ ਲਾ ਕੇ ਪਰਚੀ ਦੇ ਦਵੇ ਤੇ ਇੱਕੋ ਵਾਰੀ ਜਿਹੜੀ ਪੇਮੈਂਟ ਆ ਉਹ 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 ਆਵੇ, ਹਨਾ।
ਬਿਲਕੁਲ, ਇੱਕ ਵਾਰੀ ਪੇਮੈਂਟ ਪਾਵੇ।
ਇਹ ਤੇ ਬਹੁਤ ਵਧੀਆ ਗੱਲ ਸੀ, ਪਰ ਉਹਦੇ ਵਿੱਚ ਸਹਿਮਤੀ ਨਹੀਂ ਸੀ ਬਣ ਸਕੀ। ਅਗਲੀ ਵਾਰੀ ਤੋਂ ਇਹ ਇਹ ਗੱਲ ਸਾਡੀ ਮੇਨ ਜਿਹੜੀ ਗੰਨਾ ਕਮੇਟੀ ਬਣੀ ਆ ਪੰਜਾਬ ਸਰਕਾਰ ਨਾਲ ਮੀਟਿੰਗ ਕਰਨ ਵਾਸਤੇ, ਉਹਦੇ ਵਿੱਚ ਇਹ ਪਹਿਲੀ ਮੰਗ ਜਿਹੜੀ ਰੱਖੀ ਜਾਊਗੀ। ਤੁਹਾਡਾ ਬਹੁਤ ਵਧੀਆ ਸਵਾਲ ਹੈ ਜੀ।
ਸੋ ਜੇ ਆਪਾਂ ਹੁਣ ਗੱਲ ਕਰ ਲਈ ਹੈ ਕਾਦੀਆਂ ਹਲਕੇ ਦੀ, ਹੜ੍ਹ ਆਏ, ਹੜ੍ਹ ਆਉਣ ਤੋਂ ਬਾਅਦ ਰੋਡ ਵੀ ਬਹੁਤ ਟੁੱਟੇ, ਹਾਲੇ ਕਿ ਰੋਡਾਂ ਦੇ ਪੱਲੇ ਕੁਛ ਨਹੀਂ ਰਿਹਾ, ਨੱਬੇ ਪਰਸੈਂਟ ਰੋਡ ਖਤਮ ਹੋ ਚੁੱਕੇ ਬੇਟ ਹਲਕੇ ਦੇ ਖਾਸ ਕਰਕੇ। ਅਗਰ ਇੱਥੋਂ ਦੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੀ ਮੌਜੂਦਾ ਐਮਐਲਏ ਆ, ਜੇ ਦੂਸਰੇ ਪਾਸੇ ਗੱਲ ਕਰੀਏ ਪੰਜਾਬ ਦੇ ਜਨਰਲ ਸਕੱਤਰ ਸਰਦਾਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ। ਪਰ ਜੇ ਆਪਾਂ ਹਲਕੇ ਦੀ ਵਿਕਾਸ ਦੀ ਗੱਲ ਕਰੀਏ, ਕੀ ਲੱਗਦਾ ਤੁਹਾਨੂੰ ਕਿ ਰੋਡ ਬਣਾ ਪਾਉਣਗੇ? ਇੱਕ ਆ ਪੁਲੀ ਟੁੱਟੀ ਆ ਜਾਂ ਪੁਲੀ ਦਾ ਇੱਕ ਬਹੁਤ ਵੱਡਾ ਮੁੱਦਾ ਚੱਲ ਰਿਹਾ, ਉਹ ਅਜੇ ਤੱਕ ਛੇੜਛਾੜ ਵੀ ਨਹੀਂ ਹੋਈ ਉਹਨੂੰ ਕਿਸੇ ਵੀ ਤਰੀਕੇ ਨਾਲ, ਬਣਾਉਣੀ ਤੇ ਗੱਲ ਦੂਰ ਦੀ ਹੈ ਜੀ।
ਜੀ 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 ਬਹੁਤ ਵਧੀਆ ਗੱਲ ਆ ਸੁੱਖ ਜੀ ਤੁਹਾਡੀ। ਜਿਹੜੀ ਬਲਵੰਡੇ ਵਾਲੀ ਪੁਲੀ ਹੈ, ਜਿਹਦੇ ਤੇ ਆਪਾਂ ਜਾ ਕੇ ਉੱਥੇ ਸਾਰਾ ਸਥਿਤੀ ਵੀ ਦਿਖਾਈ ਸੀ, ਉਹਦੇ ਤੇ ਆਰਜੀ ਸਿਰਫ ਇੱਕ ਜਿਹੜੀ ਪੁਲੀ ਆ ਉਹ ਟੁੱਟ ਚੁੱਕੀ ਆ।
ਬਿਲਕੁਲ।
ਆਰਜੀ ਜਿਹੜਾ ਗੰਨਾ ਲੰਘਣ ਵਾਸਤੇ ਲੰਘਾਏ ਆ, ਜਿਹਤੇ ਬਰਸਾਤਾਂ ਨਹੀਂ ਹੋਈਆਂ, ਜਿਸ ਦਿਨ ਉਹ ਬਰਸਾਤ ਹੋ ਗਈ ਉੱਥੋਂ ਪੈਦਲ ਲੰਘਣਾ ਵੀ ਮੁਸ਼ਕਲ ਹੋ ਜਾਣਾ ਹੈ।
ਹੂੰ
ਤੇ ਉਹ ਜਿਹੜੀਆਂ ਹੜ੍ਹਾਂ ਦੇ ਨਾਲ ਫਸਲਾਂ, ਸੌਰੀ, ਜਿਹੜੀਆਂ ਰੋਡ ਖਰਾਬ ਹੋਈਆਂ ਸੀਗੀਆਂ, ਉਹਨਾਂ ਦੀ ਤੁਰੰਤ ਮੁਰੰਮਤ ਦੀ ਲੋੜ ਸੀ, ਕਿਉਂਕਿ ਇਸ ਏਰੀਏ ਇਲਾਕੇ ਵਿੱਚ ਬਹੁਤ ਜਿਹੜੀ ਗਿਣਤੀ ਆ ਉਹ ਸੱਤਰ ਤੋਂ ਪਝੱਤਰ ਪਰਸੈਂਟ ਜਿਹੜਾ ਉਹ ਗੰਨੇ ਦੀ ਖੇਤੀ ਹੁੰਦੀ ਹੈ ਤੇ ਗੰਨਾ ਜਿਹੜਾ ਉਹ ਸੜਕ ਤੋਂ ਹੀ ਲੈ ਕੇ ਜਾਣਾ।
ਹੂੰ ਸੜਕ
ਤੁਸੀਂ ਇੱਧਰੋਂ ਲੈ ਲਓ, ਜਦੋਂ ਸ਼ਾਲੇ ਸ਼ਾਲੇ ਤੋਂ ਇੱਧਰ ਨੂੰ ਆਪਾਂ ਤੁਸੀ ਵਾਲੇ ਪਾਸੇ ਜਾਂਦੇ ਆ, ਇੱਧਰ ਨੂਨਾ ਬਰਕਟਾ ਨੂੰ, ਸਾਰੀ ਸੜਕ ਜਿਹੜੀ ਆ ਉਹ ਬੜੀ ਟੁੱਟੀ ਹੋਈ ਹੈ।
ਹੂੰ ਬਿਲਕੁਲ ਬਿਲਕੁਲ।
ਤੇ ਇਹਨਾਂ ਨੂੰ ਮੈਂ ਚਾਹੁੰਦਾ ਹੁਣ ਹਲਕੇ ਦੀ ਅਗਵਾਈ ਜਿਹੜੀ ਆ ਉਹ ਮੌਜੂਦਾ ਸਰਕਾਰ ਦਾ ਹੀ ਨੁਮਾਇੰਦਾ ਕਰਦਾ ਹੁੰਦਾ ਆ, ਉਹਦੇ ਜਿੱਦਾਂ ਜਗਰੂਪ ਸਿੰਘ ਸੇਖਵਾਂ ਜੀ ਹੁਣ ਕਰ ਰਹੇ ਆ, ਉਹਨਾਂ ਨੂੰ ਚਾਹੀਦਾ ਕਿ ਵਿਸ਼ੇਸ਼ ਕਰਕੇ ਇਹਨਾਂ ਗੱਲਾਂ ਤੇ ਧਿਆਨ ਦੇਣ, ਖਾਸ ਕਰਕੇ ਸੜਕਾਂ ਜਿਨ੍ਹਾਂ ਤੋਂ ਰੋਜ਼ ਆਪਾਂ ਲੰਘਣਾ ਆ, ਦਿਨੇ ਰਾਤ ਲੰਘਣਾ ਆ, ਮਸ਼ੀਨਰੀਆਂ ਖਰਾਬ ਹੁੰਦੀਆਂ, ਨਿੱਤ ਨਵੇਂ ਹਾਦਸੇ ਹੁੰਦੇ, ਟਰਾਲੀਆਂ ਪਲਟ ਜਾਂਦੀਆਂ, ਉਹ ਇਹ ਪੁਲੀਆਂ ਵੀ ਬਣਾਉਣ, ਸੜਕਾਂ ਵੀ ਬਣਾਉਣ।
ਹੂੰ ਹੂੰ
ਤੇ ਅਗਲੀ ਗੱਲ ਜਿਹੜੀ ਤੁਸੀਂ ਕਹੀ ਆ, ਸਰਦਾਰ ਪ੍ਰਤਾਪ ਸਿੰਘ ਬਾਜਵਾ ਇੱਕ ਬਹੁਤ ਵੱਡਾ ਕੱਦ ਆ ਉਹਨਾਂ ਦਾ, ਬਹੁਤ ਵੱਡੇ ਲੀਡਰ ਆ, ਇਸ ਗੱਲ ਤੋਂ ਭੱਜਿਆ ਨਹੀਂ ਜਾ ਸਕਦਾ।
ਹੂੰ
ਇਸ ਇਲਾਕੇ ਨੂੰ ਉਹਨਾਂ ਦੀ ਬਹੁਤ ਵੱਡੀ ਦੇਣ ਆ, ਉਹਨਾਂ ਦੇ ਬਜ਼ੁਰਗਾਂ ਦੀ ਬਹੁਤ।
ਬਿਲਕੁਲ।
ਸਰਦਾਰ ਸਤਨਾਮ ਸਿੰਘ ਬਾਜਵਾ ਜੀ ਜਦੋਂ ਸਾਰੇ ਇੱਥੇ ਸੇਮ ਪਈ ਹੁੰਦੀ ਸੀ ਨਾਲਿਆਂ ਦੇ ਵਿੱਚ, ਤੇ ਉਹਨਾਂ ਨੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੂੰ ਉੱਨੀ ਸੌ ਇਕਾਹਠ ਵਿੱਚ ਲਿਆ ਕੇ ਤੇ ਇੱਕ ਕਾਹੀ ਦਾ ਗੁਲਦਸਤਾ ਦਿੱਤਾ ਸੀਗਾ, ਤੇ ਉਹਨਾਂ ਨੇ ਇਹ ਜਿਹੜੀ ਸਾਰੀ ਧੁੱਸੀ ਆ ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਬਣਵਾਈ ਆ ਔਰ ਸਰਦਾਰ ਸਤਨਾਮ ਸਿੰਘ ਬਾਜਵਾ ਜੀ ਨੇ ਉਹਨਾਂ ਦੇ ਕੋਲੋਂ ਬਣਵਾਈ ਸੀ, ਤਾਂ ਫਸਲਾਂ ਆਬਾਦ ਹੋਈਆਂ ਸੀ।
ਹੂੰ
ਉਸ ਤੋਂ ਬਾਅਦ ਪ੍ਰਤਾਪ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਇਸ ਇਲਾਕੇ ਵਾਸਤੇ ਬਹੁਤ ਕੰਮ ਕੀਤਾ ਹੈ।
ਹੂੰ
ਹਰ ਪਿੰਡ ਦੇ ਵਿੱਚ ਹਾਂ ਮੰਤਰੀ ਸੀ ਦੋ ਤੋਂ ਦੋ ਹਜ਼ਾਰ ਦੋ ਤੋਂ ਲੈ ਕੇ ਸੱਤ ਤੱਕ, ਹਰ ਘਰ ਨੂੰ ਉਹਨਾਂ ਨੇ ਸੜਕ ਬਣਾਈ, ਹਰ ਪਿੰਡ ਨੂੰ ਸੜਕ ਬਣਾਈ।
ਜਦੋਂ ਪੀ ਡਬਲਯੂ ਡੀ ਦੇ ਮੰਤਰੀ ਰਹੇ ਨੇ। ਹੂੰ
ਜਿਨ੍ਹਾਂ ਜ਼ਮੀਨਾਂ ਨੂੰ ਕੋਈ ਲੱਖ ਲੱਖ ਰੁਪਈਏ 'ਚ ਨਹੀਂ ਪੁੱਛਦਾ ਹੁੰਦਾ, ਉਹ ਜਦੋਂ ਸੜਕਾਂ ਬਣ ਗਈਆਂ, ਸੇਮ ਨਾਲੇ ਬਣ ਗਏ, ਉਹੀ ਜ਼ਮੀਨਾਂ ਤੀਹ ਤੀਹ ਲੱਖ ਦੀਆਂ ਹੋ ਗਈਆਂ। ਔਰ ਹਮੇਸ਼ਾ ਹੀ ਉਹ Punjab Di Awaz ਬਣ ਕੇ ਰਹੇ। ਇੱਕ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਲਾਸਟ ਦਿਨਾਂ ਵਿੱਚ ਉਹਨਾਂ ਦੀ ਸੁਲ੍ਹਾ ਹੋਈ ਸੀ, ਜਦੋਂ ਦੋ ਹਜ਼ਾਰ ਆਪਣਾ ਜਿਹੜਾ ਲਾਸਟ ਇੱਕੀ ਦੇ ਵਿੱਚ, ਤੇ ਰਿਕਾਰਡ ਤੋੜ ਵਾਧਾ ਗੰਨੇ ਦੇ ਰੇਟ ਵਿੱਚ ਪੰਜਾਹ ਰੁਪਈਏ ਉਹਨਾਂ ਨੇ ਕਰਵਾਇਆ ਸੀ, ਤਿੰਨ ਸੌ ਦਸ ਤੋਂ ਲੈ ਕੇ ਤਿੰਨ ਸੌ ਸੱਠ ਤੱਕ।
ਹਾਂਜੀ।
ਇਹ ਉਹਨਾਂ 'ਚ ਕੁਆਲਿਟੀਆਂ ਨੇ, ਉਹਨਾਂ ਨੇ ਕੰਮ ਕੀਤੇ, ਤਾਂ ਹੀ ਉਹ ਚੌਦਾਂ ਸਾਲ ਬਾਅਦ ਆਏ। ਪਹਿਲਾਂ ਰਾਜ ਸਭਾ ਦੇ ਮੈਂਬਰ ਬਣੇ, ਉਸ ਤੋਂ ਬਾਅਦ ਉਹ ਦਿੱਲੀ ਜ਼ਿਆਦਾ ਰਹਿੰਦੇ ਰਹੇ। ਚੌਦਾਂ ਸਾਲ ਬਾਅਦ ਆ ਕੇ ਫਿਰ ਉਹਨਾਂ ਨੇ ਇਲੈਕਸ਼ਨ ਲੜੀ ਤੇ ਸੀਟੀ ਮਾਰੀ, ਲੋਕ ਫਿਰ ਉਹਨਾਂ ਦੇ ਨਾਲ ਖੜੇ। ਇਹ ਉਹਨਾਂ ਦੀ ਕਾਬਲੀਅਤ ਹੈ।
ਪਰ ਹਲਕਾ ਬਾਜਵਾ ਸਾਹਿਬ ਦਾ ਵੀ ਓਨਾ, ਹਲਕਾ ਜਗਰੂਪ ਸਿੰਘ ਸੇਖਵਾਂ ਸਾਹਿਬ ਦਾ ਵੀ ਓਨਾ ਹੀ ਆ, ਪਰ ਇੱਕ ਆ ਛੋਟਾ ਜਿਹਾ ਕੰਮ ਦੋਨਾਂ ਕੋਈ ਨਹੀਂ ਕਰ ਪਾ ਰਹੇ। ਕੀ ਕਾਰਨ ਸਮਝਦੇ ਹੋ ਕਿ ਜਿਹੜੀ ਇੱਕ ਪੁਲੀ ਦਾ ਕੰਮ ਜਾਂ ਨਿੱਕੇ ਨਿੱਕੇ ਰੋਡਾਂ ਦੇ ਕੰਮ ਆ, ਮਤਲਬ ਪੈਂਚਰ ਲਾਉਣ ਵਾਲੀ ਗੱਲ ਆ, ਸੜਕਾਂ ਬਣਨੀਆਂ ਜਾਂ ਜਦੋਂ ਟੈਂਡਰ ਹੋਣੇ ਉਹ ਤਾਂ ਵੱਖਰੀ ਗੱਲ ਵਾ। ਇਹ ਪੁਲੀ ਦੀ ਆਪਾਂ ਗੱਲ ਕਰ ਲਈਏ, ਮੇਨ ਚੱਕ ਸ਼ਰੀਫ ਬਲਵੰਡੇ ਨੂੰ ਭੈਣੀ ਮੀਆਂ ਖਾਨਾ ਜੋੜਦਾ, ਮੇਨ ਰੋਡ ਹੈ, ਤੇ ਇਹਦਾ ਕਨੈਕਸ਼ਨ ਟੁੱਟ ਜਾਂਦਾ ਅਗਰ ਉਹ ਪੁਲੀ ਨੂੰ ਕੁਛ ਹੁੰਦਾ, ਤੇ ਉਹ ਅੱਜ ਦਿਨ ਤੱਕ ਉਹਦਾ ਟੈਂਡਰ ਵੀ ਨਹੀਂ ਪਾਸ ਹੋਇਆ। ਜੇ ਹੋਇਆ ਤੇ ਕਿਹੜੇ ਕੋ ਹੋਇਆ ਵਾ, ਅੱਜ ਦਿਨ ਤੱਕ ਕੋਈ ਵੀ ਸੂਬੂ ਜਿਹੜੀ ਆ ਨਹੀਂ ਪਤਾ ਲੱਗੀ।
ਅਸੀਂ ਨਾ ਜੀ, ਸਾਡੇ ਇਹ ਜਿਹੜੇ ਅਫਸਰ ਵਾ ਜਾਂ ਇਹਨਾਂ ਦੀ ਇੱਕ ਫਿਤਰਤ ਰਹੀ ਹੈ, ਜਦੋਂ ਕੋਈ ਵੱਡਾ ਹਾਦਸਾ ਹੋ ਜਾਂਦਾ ਨਾ, ਆਪਾਂ ਤੁਰੰਤ ਉੱਤੇ ਫੇਰ ਐਕਸ਼ਨ ਕਰਦੇ ਹਾਂ, ਤੇ ਜਦੋਂ ਹਾਦਸਾ ਹੋਣ ਵਾਲਾ ਹੁੰਦਾ ਵਾ, ਜਦੋਂ ਪਤਾ ਵੀ ਹੁੰਦਾ ਵੀ ਇਹਦੇ ਤੋਂ ਹੋ ਸਕਦਾ, ਓਨਾ ਚਿਰ ਕੋਈ ਧਿਆਨ ਨਹੀਂ ਦਿੰਦਾ।
ਹੂੰ ਬਿਲਕੁਲ।
ਇਹੀ ਘਟਨਾ ਜਿਹੜੀਆਂ ਪਹਿਲਾਂ ਕਈ ਵਾਰੀ ਹੋ ਚੁੱਕੀਆਂ। ਬਟਾਲੇ ਪਟਾਕਾ ਫੈਕਟਰੀ ਜਿਹੜੀ ਸੀਗੀ, ਉਹ ਸ਼ਹਿਰ ਦੇ ਵਿੱਚ ਉਹਨੂੰ ਮਨਜ਼ੂਰੀ ਕਿਹਨੇ ਦਿੱਤੀ?
ਹੂੰ
ਜਿੱਥੇ ਭੀੜ ਵਾਲਾ ਇਲਾਕਾ ਆ ਸ਼ਹਿਰ ਦੇ ਵਿੱਚ, ਉਹ ਜਦੋਂ ਬਰੂਦ ਨੂੰ ਅੱਗ ਲੱਗੀ, ਮੈਂ ਉੱਥੋਂ ਦਸ ਮਿੰਟ ਪਹਿਲਾਂ ਲੰਘ ਕੇ ਗਿਆ ਸੀ।
ਠੀਕ।
ਕਿਸੇ ਦੀ ਲੱਤ ਕੱਟੀ ਗਈ, ਕਿਸੇ ਦੀ ਬਾਹਾਂ ਕੱਟੀ ਗਈਆਂ, ਉਹ ਸੰਸਕਾਰ ਵਾਸਤੇ ਉਹਨਾਂ ਦੀ ਲੱਤਾਂ ਬਾਹਾਂ ਵੀ ਨਹੀਂ ਆਪਸ ਮੇਲ ਖਾਂਦੀਆਂ, ਜੇ ਹਾਲਾਤ ਬਣ ਗਏ ਸੀ। ਜੇ ਉਹ ਪਟਾਕਾ ਫੈਕਟਰੀ ਉੱਥੇ ਨਾ ਲੱਗੀ ਹੁੰਦੀ, ਕਿਤੇ ਬਾਹਰ ਲੱਗੀ ਜਾਂਦੀ, ਤੇ ਹੋ ਸਕਦਾ ਜਾਨੀ ਨੁਕਸਾਨ ਨਾ ਹੁੰਦਾ ਜਾਂ ਬਹੁਤ ਘੱਟ ਹੁੰਦਾ।
ਹੂੰ
ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਨੁਕਸਾਨ ਹੋਣ ਦੀ ਵੇਟ ਨਾ ਕਰਿਆ ਕਰੋ, ਪਹਿਲਾਂ ਹੀ ਇਹਦਾ ਕੋਈ ਨਾ ਕੋਈ ਬੰਦੋਬਸਤ ਕਰਕੇ ਪੁਲੀਆਂ ਦਾ, ਸੜਕਾਂ ਦੀ ਮੁਰੰਮਤ ਹੋਣੀ ਚਾਹੀਦੀ ਹੈ।
ਅਗਰ ਆਪਾਂ ਸਰਕਾਰ ਦੀ ਗੱਲ ਕਰ ਲਈਏ, ਜਿਵੇਂ ਕਿ ਪਹਿਲਾਂ ਸਰਕਾਰਾਂ ਇਹ ਬਦਲਾਖੋਰੀ ਦੀ ਭਾਵਨਾ ਰੱਖਦੀਆਂ ਸੀਗੀਆਂ, ਜੇ ਹੁਣ ਆਪਾਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਗੱਲ ਕਰ ਲਈਏ ਜਾਂ ਸੁਖਪਾਲ ਸਿੰਘ ਖਹਿਰਾ ਸਾਹਿਬ ਦੀ ਗੱਲ ਕਰ ਲਈਏ, ਇਹ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਇਹ ਸਰਕਾਰ ਵੀ ਜਿਹੜਾ ਬਦਲਾਖੋਰੀ ਦਾ ਰਨ ਰੱਖ ਰਹੀ ਹੈ ਕਿ ਜਾਂ ਨਹੀਂ ਰੱਖ ਰਹੀ?
ਬਿਲਕੁਲ ਜੀ, ਸਰਕਾਰ ਬਦਲਾਖੋਰੀ ਦੀ ਭਾਵਨਾ ਦੇ ਨਾਲ ਮਜੀਠੀਆ ਸਾਹਿਬ ਨੂੰ ਉਹਨਾਂ ਨੇ ਬੁਲਾਇਆ। ਜਦੋਂ ਪਿਛਲੀ ਕਾਂਗਰਸ ਸਰਕਾਰ ਲਾਸਟ ਵਿੱਚ ਉਹਨਾਂ ਨੇ ਵਾਰ-ਵਾਰ ਅਫਸਰ ਬਦਲ ਕੇ ਮਜੀਠੀਆ ਸਾਹਿਬ ਤੇ ਪਰਚਾ ਦਰਜ ਕਰਵਾਇਆ, ਤੇ ਜਦੋਂ ਛੇ ਮਹੀਨੇ ਜੇਲ੍ਹ ਵਿੱਚ ਰਹੇ, ਤੇ ਉਹਦੇ ਜਿਹੜੇ ਆਰਡਰ ਕਾਪੀਆਂ ਹੈ, ਉਹਦੇ ਤੇ ਸਾਰਾ ਕੁਝ ਜੱਜ ਸਾਹਿਬ ਨੇ, ਜਿਹੜੀ ਆਨਰੇਬਲ ਕੋਰਟ ਹਾਈ ਕੋਰਟ ਆ, ਉਹਨਾਂ ਨੇ ਸਭ ਕੁਝ ਮੈਂਸ਼ਨ ਕੀਤਾ ਹੋਇਆ ਵੀ ਕੋਈ ਵੀ ਪ੍ਰੂਫ ਜਿਹੜੀ ਆ ਉਹ ਸਰਕਾਰ ਪੇਸ਼ ਨਹੀਂ ਕਰ ਸਕੀ।
ਹੂੰ ਹੂੰ
ਉਹ ਫਿਰ ਹੁਣ ਜਿਹੜਾ ਬੰਦਾ ਆਵਾਜ਼ ਚੁੱਕਦਾ ਆ ਕਿ ਇੱਥੇ ਗਲਤ ਹੋਣ ਡਿਆ ਆ, ਉਹ ਫਿਰ ਜਿਹੜੇ ਜਿਹੜਾ ਸੱਤਾ ਦੇ ਨਸ਼ੇ 'ਚ ਚੂਰ ਹੁੰਦਾ ਆ ਨਾ ਬੰਦਾ, ਜਿੱਦਾਂ ਹੁਣ ਮੁੱਖ ਮੰਤਰੀ ਸਾਹਿਬ ਸਾਡੇ, ਉਹਨਾਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਹੂੰ
ਇਸੇ ਕਰਕੇ ਹੀ ਉਹਨਾਂ ਨੇ ਦੁਬਾਰਾ ਉਸੇ ਕੇਸ ਵਿੱਚ ਜਿਨ੍ਹਾਂ ਤੋਂ ਹਾਈ ਕੋਰਟ ਦੇ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ ਬੇਲ ਦਿੱਤੀ ਹੋਈ ਆ, ਔਰ ਉਹਨਾਂ ਨੇ ਕਿਹਾ ਵੀ ਇਹ ਕੋਈ ਪੁਖਤਾ ਸਬੂਤ ਨਹੀਂ ਹੈਗੇ, ਇਹ ਕੋਈ ਗੱਲ ਬਣਦੀ ਨਹੀਂ ਜਿਹਦੇ ਤੇ ਤੁਸੀਂ ਪਰਚਾ ਦਰਜ ਕੀਤਾ। ਉਹ ਦੁਬਾਰਾ ਫੇਰ ਉਹਨਾਂ ਨੂੰ ਸੱਦਦੇ ਆ ਔਰ ਮਜੀਠੀਆ ਸਾਹਿਬ ਉਹਨਾਂ ਤਿੰਨ ਵਾਰੀ ਸੱਦਿਆ, ਤਿੰਨ ਵਾਰੀ ਹੀ ਪਹੁੰਚਿਆ। ਉਹਦੇ ਤੇ ਉਲਟ ਕੇਜਰੀਵਾਲ ਸਾਹਿਬ ਜਿਹੜੇ ਆ ਉਹਨਾਂ ਨੂੰ ਈਡੀ ਬੁਲਾ ਰਹੀ ਆ, ਤਿੰਨ ਵਾਰੀ ਉਹਨਾਂ ਨੂੰ ਸਮਨਿੰਗ ਕੀਤੀ ਹੈ ਔਰ ਤਿੰਨੇ ਵਾਰੀ ਉਹ ਗਏ ਨਹੀਂ। ਪਰ ਜਿਹੜੀ ਤੁਸੀਂ ਗੱਲ ਬਾਕੀ ਸੁਖਪਾਲ ਸਿੰਘ ਖਹਿਰਾ ਦੀ ਕੀਤੀ, ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਨਾਲ ਵੀ ਮੈਂ ਸਮਝਦਾ ਵੀ ਇਹ ਗਲਤ ਜਿਹੜਾ ਜਿਹੜਾ ਰਾਜਨੀਤਿਕ ਕੰਮ ਜਿਹੜਾ ਹੋ ਰਿਹਾ ਹੈ, ਸਾਜ਼ਿਸ਼ਾਂ ਹੋ ਰਹੀਆਂ ਹੈ ਜਾਂ ਬਦਲਾ ਲਓ ਨੀਤੀ ਦੇ ਨਾਲ ਇਹ ਸਭ ਕੰਮ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਅੱਜ ਮੈਨੂੰ ਪਤਾ ਲੱਗਾ ਕਿ ਉਹਨਾਂ ਦੀ ਬੇਲ ਹੋ ਗਈ ਆ ਔਰ ਉਹਨਾਂ ਦੀ ਬੇਲ ਹੁੰਦਿਆਂ ਨਾਲ ਹੀ ਇੱਕ ਸੁਭਾਨਪੁਰ ਕੇਸ ਉਹਨਾਂ ਤੇ ਹੋਰ ਫਿੱਟ ਕਰ ਦਿੱਤਾ, ਪਾ ਦਿੱਤਾ ਆ ਤੇ ਕਿ ਉਹ ਬਾਹਰ ਨਾ ਆ ਸਕਣ। ਇਹ ਗੱਲਾਂ ਠੀਕ ਨਹੀਂ ਹੈਗੀਆਂ।
ਕਿਉਂਕਿ ਜੇਕਰ ਆਪਾਂ ਗੱਲ ਕਰਦੇ ਹਾਂ ਕਿ ਮਾਨ ਸਾਹਿਬ ਖੁਦ ਇੰਨੀ ਗੱਲ ਕਹਿੰਦੇ ਰਹੇ ਕਿ ਆਪਣੇ ਸੁਖਪਾਲ ਸਿੰਘ ਖਹਿਰਾ ਜੀ ਨੂੰ ਜਿਹੜਾ ਵਾ ਟੌਰਚਰ ਕੀਤਾ ਜਾ ਰਿਹਾ ਵਾ, ਇਹ ਜਿਹੜਾ ਕੇਸ ਹੈਗਾ ਇਹ ਗਲਤ ਆ, ਬਣਦਾ ਨਹੀਂ, ਦੋ ਹਜ਼ਾਰ ਪੰਦਰਾਂ ਦਾ ਬਹੁਤ ਪੁਰਾਣਾ ਕੇਸ ਹੈ। ਪਰ ਉਦੋਂ ਮਾਨ ਸਾਹਿਬ ਖੁਦ ਸੁਖਪਾਲ ਸਿੰਘ ਜੀ ਦਾ ਸਾਥ ਦਿੰਦੇ ਰਹੇ ਆ, ਪਰ ਅੱਜ ਮਾਨ ਸਾਹਿਬ ਖੁਦ ਹੀ ਜਿਹੜਾ ਇਹ ਤੁਹਾਨੂੰ ਲੱਗਦਾ
ਉਹੀ ਨਾ ਜੀ, ਮੈਂ ਤੁਹਾਨੂੰ ਕਿਹਾ ਨਾ ਵੀ ਜਿਹੜੀ ਬਦਲਾ ਲਓ ਨੀਤੀ ਵੀ ਮੇਰਾ ਉਹ ਵਿਰੋਧੀ ਆ ਤੇ ਮੈਂ ਉਹਨੂੰ ਨੱਪ ਕੇ ਰੱਖਣਾ, ਠੋਕ ਕੇ ਰੱਖਣਾ, ਇਹ ਇਸੇ ਗੱਲ ਦਾ ਹਿੱਸਾ ਆ।
ਹੂੰ
ਤੁਸੀਂ ਵੀਡੀਓ ਦੇਖੀਆਂ, ਇਹੀ ਆਪਣੇ ਸੀ ਐਮ ਸਾਹਿਬ ਭਗਵੰਤ ਮਾਨ ਸਿੰਘ ਜੀ ਇਹੀ ਕਹਿੰਦੇ ਕਿ ਜਿਹੜਾ ਜਿਹਨੇ ਜਿਹੜੇ ਕੇਸ ਦੇ ਵਿੱਚ ਹੁਣ ਇਹਨਾਂ ਨੂੰ ਅੰਦਰ ਬੰਦ ਕੀਤਾ ਹੈ ਜੇਲ੍ਹ ਵਿੱਚ, ਕਿ ਇਹ ਕੇਸ ਦਾ ਕੋਈ ਬੁਨਿਆਦ ਹੀ ਨਹੀਂ ਹੈਗੀ, ਕੇਸ ਬਣਦਾ ਹੀ ਨਹੀਂ ਹੈ।
ਹੂੰ ਹੂੰ
ਫਿਰ ਉਸੇ ਮੂੰਹ ਦੇ ਨਾਲ ਉਹੀ ਕੇਸ ਵਿੱਚ ਅਰੈਸਟ ਪਾਈ ਹੈ। ਹਾਂਜੀ, ਤੇ ਬਾਕੀਆਂ ਵੀ ਜਿਹੜਾ ਬੰਦਾ ਕੋਈ ਆਵਾਜ਼ ਚੁੱਕਦਾ ਆ ਉਹਨੂੰ ਇਹ ਉਲਝਾਉਣ ਦੀ ਕੋਸ਼ਿਸ਼ ਕਰਦੇ ਆ, ਜਿਵੇਂ ਚੁੱਪ ਕਰਾਉਣ ਜਿਵੇਂ ਮਜੀਠੀਆ ਸਾਹਿਬ ਨੇ ਕੀਤੀ।
ਬਿਲਕੁਲ। ਮੈਂ ਚੁੱਪ ਕਰਾਉਣਾ ਜੀ ਆ ਜਾ ਕੇ ਕੈਸੇ।
ਔਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਹੋਰ, ਜਦੋਂ ਮੈਂ ਤੁਹਾਨੂੰ ਇਹ ਇਸੇ ਆਪਣੇ ਇੰਟਰਵਿਊ ਵਿੱਚ ਪਹਿਲਾਂ ਵੀ ਦੱਸ ਚੁੱਕਾ ਆ ਕਿ ਜਦੋਂ ਮਿੱਲਾਂ ਨਹੀਂ ਚੱਲਦੀਆਂ ਸੀ ਤੇ ਅਸੀਂ ਫਿਰ ਰੋਸ ਵਜੋਂ ਕੋਈ ਰੋਡ ਤੇ ਬੈਠਣਾ ਜਾਂ ਕੁਛ ਨਾ ਕੁਛ ਕਰਨਾ ਸੀਗਾ, ਤੇ ਉਹ ਸਾਡੇ ਪ੍ਰੈਸ਼ਰ ਕਰਕੇ ਜਿਹੜੀਆਂ ਫੈਕਟਰੀਆਂ ਉਹ ਚੱਲੀਆਂ।
ਬਿਲਕੁਲ।
ਤੇ ਮੈਂ ਹੈਰਾਨ ਹੋ ਗਿਆ ਕਿ ਅਸੀਂ ਤੇ ਸਾਰੇ ਕਿਸਾਨਾਂ ਦੀ ਲੜਾਈ ਲੜੀ ਔਰ ਉਹਦੇ ਵਿੱਚ ਗਲਤੀ ਸਾਡੀ ਕੋਈ ਨਹੀਂ, ਉਹ ਤੇ ਜੇ ਲੇਟ ਕੀਤਾ ਸਰਕਾਰ ਨੇ ਕੀਤਾ, ਤੇ ਜਦੋਂ ਸਾਡੀ ਸਰਕਾਰ ਦੇ ਨਾਲ ਮੀਟਿੰਗ ਵੀ ਹੋਈ ਤੇ ਉਹਨਾਂ ਨੇ ਆਪ ਇਹ ਮੰਨਿਆ ਕਿ ਸਾਡੀ ਇਹ ਗਲਤੀ ਹੈ। ਤੇ ਮੈਨੂੰ ਇੱਕ ਮੈਂ ਹੈਰਾਨ ਹੋ ਗਿਆ ਕਿ ਸਾਡੇ ਉਸੇ ਕੇ ਆਪਣਾ ਜਿਹੜਾ ਐਜੀਟੇਸ਼ਨ ਕੀਤੀ ਆ ਉਹਦੇ ਵਾਸਤੇ ਸੱਤ ਇਕਵੰਜਾ ਜਿਹੜੀ ਹੁੰਦੀ ਹੈ ਉਹ ਸਾਡੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹਨੇ ਸਾਡੇ ਉੱਥੇ ਐਸ ਡੀ ਐਮ ਸਾਹਿਬ ਨੂੰ ਦੇ ਦਿੱਤੀ ਮੇਰੀ ਮੇਰੇ ਖਿਲਾਫ।
ਹੂੰ ਹੂੰ
ਹਾਂਜੀ, ਦੱਸੋ ਵੀ ਅਸੀਂ ਉੱਥੇ ਕਿਹੜਾ ਕੋਈ ਮਾੜਾ ਕੰਮ ਕਰਨ ਗਏ ਸੀਗੇ? ਹੈਂ, ਜੇ ਸਾਡੀ ਮੁਸ਼ਕਲ ਸੀ, ਡੇਢ ਘੰਟਾ ਸਾਡੀਆਂ ਫਸਲਾਂ ਰੁਲਦੀਆਂ ਰਹੀਆਂ।
ਬਿਲਕੁਲ।
ਜੇ ਅਸੀਂ ਇਹ ਗੱਲ ਕਹਿਣ ਡੇ ਆ ਵੀ ਤੁਸੀਂ ਇੱਕ ਨਵੰਬਰ ਨੂੰ ਤੁਹਾਡਾ ਟਾਈਮ ਬਣਦਾ ਸੀ ਫੈਕਟਰੀਆਂ ਚਲਾਉਣ ਦਾ, ਚਾਰ ਦਸੰਬਰ ਆ ਗਈ, ਤੁਸੀਂ ਕਿਉਂ ਨਹੀਂ ਚਲਾਉਂਦੇ?
ਹੂੰ
ਫਿਰ ਅਸੀਂ ਰੋਸ ਜਤਾਇਆ ਤੇ ਜੇ ਸਾਡੇ ਇੰਨਾ ਕੁ ਰੋਸ ਜਤਾਉਣ ਦਾ ਕਰਕੇ ਭਾਵੇਂ ਕਿ ਸੱਤ ਇਕਵੰਜਾ ਦੀ ਸਾਨੂੰ ਕੀ ਉਹ ਪਰਵਾਹ ਆ, ਪਰ ਗੱਲ ਇਹ ਆ ਵੀ ਐਵੇਂ ਦੀਆਂ ਜਿਹੜੀਆਂ ਕੋਈ ਬੰਦਾ ਆਵਾਜ਼ ਚੁੱਕਦਾ ਹੈ ਤੇ ਉਹਦੇ ਖਿਲਾਫ ਤੁਸੀਂ ਨਾ ਉਹਨੂੰ ਉਲਝਾਉਣਾ ਸ਼ੁਰੂ ਕਰ ਦਵੋ।
ਕਿਉਂਕਿ ਉਸ ਦਿਨ ਉੱਥੇ ਮੇਰੇ ਖਿਆਲ ਲਾਠੀ ਚਾਰਜ ਵੀ ਹੋਇਆ, ਪਗੜੀ ਸੰਭਾਲ ਲਹਿਰ ਪੰਜਾਬ ਦੇ ਪ੍ਰਧਾਨ ਸਤਨਾਮ ਸਿੰਘ ਜੀ ਦੀ ਪੱਗ ਵੀ ਲੱਥ ਗਈ ਉਦੋਂ ਤੇ ਕਾਫੀ ਕੇਸਾਂ ਦੀ ਬੇਅਦਬੀ ਵੀ ਹੋਈ।
ਹੂੰ
ਪਰ ਇਹ ਕੀ ਤੁਸੀਂ ਸਮਝਦੇ ਹੋ ਕਿ ਇਹ ਜਿਹੜਾ ਵਾ ਇਹ ਗੁੰਡਾ ਰਾਜ ਕਹਿ ਲਓ ਜਾਂ ਜਿਹੜਾ ਕੋਈ ਵੀ ਧਰਨਾ ਲਾਉਂਦਾ ਤਾਂ ਉੱਤੇ ਲਾਠੀ ਚਾਰਜ ਕਰ ਦਿਓ, ਇਹ ਸਹੀ ਹੈ?
ਬਿਲਕੁਲ ਜੀ, ਉਹ ਅਸੀਂ ਵੀਡੀਓ ਬਣਾਈ ਸੀ ਜਦੋਂ ਬੱਸ ਵਿੱਚ ਸਾਨੂੰ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੇ ਸੀਗੇ, ਉਹ ਅਸੀਂ ਜਿਹੜਾ ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਇੱਥੇ ਬਣ ਕੀ ਰਿਹਾ ਹੈ, ਹੋ ਕੀ ਰਿਹਾ।
ਹੂੰ
ਉੱਥੋਂ ਹੀ ਆਪਾਂ ਵੀਡੀਓ ਬਣਾ ਕੇ ਵਾਇਰਲ ਕੀਤੀ। ਬਾਅਦ ਵਿੱਚ ਸਾਡੇ ਫੋਨ ਵੀ ਉਹਨਾਂ ਨੇ ਲੈ ਲਏ ਸੀਗੇ। ਇਹ ਗੱਲ ਵੇਖੋ, ਇਹ ਰਾਜ ਜਿਹੜੇ ਸਦਾ ਨਹੀਂ ਰਹਿੰਦੇ। ਇਹ ਤੇ ਸਿਕੰਦਰ ਵਰਗੇ ਰਾਜੇ ਜਿਹੜੇ ਸਾਰੀ ਜ਼ਿੰਦਗੀ ਰਾਜ ਜਿੱਤਦੇ ਗਏ, ਗਾਂਹ ਤੁਰੇ ਗਏ, ਤੇ ਅਖੀਰੀ ਫਿਰ ਜਦੋਂ ਨੇੜੇ ਦਾ ਸਮਾਂ ਆਇਆ ਤੇ ਸਭ ਕੁਝ ਉਦੋਂ ਹੀ ਯਾਦ ਆਇਆ ਕਿ ਇਹਨਾਂ ਗੱਲਾਂ ਦੇ ਰਾਜ ਭਾ ਕੇ ਸਦਾ ਨਹੀਂ ਰਹਿੰਦੇ। ਇਹ ਇਵੇਂ ਦਾ ਗੱਲਾਂ ਜਿਹੜੀਆਂ ਵਾ ਕਿਸੇ ਨੂੰ ਦਬਾਉਣ ਦੀ ਨੀਤੀ ਜਾਂ ਕਿਸੇ ਨੂੰ ਇੱਦਾਂ ਦੀ ਨਹੀਂ ਹੋਣੀ ਚਾਹੀਦੀ। ਜੇ ਗੁਰੂ ਮਹਾਰਾਜ ਨੂੰ ਭਾਵੇ ਤੇ ਉਹ ਰਾਜ ਮਿਲਦਾ ਹੈ, ਤੇ ਜਦੋਂ ਮਹਾਰਾਜ ਅਜਿਹੀਆਂ ਗੱਲਾਂ ਤੋਂ ਜਦੋਂ ਕਿਸੇ ਨੂੰ ਤੰਗ ਕਰੀਏ, ਪਿੱਠ ਕਰ ਲਵੇ, ਤੇ ਫਿਰ ਬੰਦੇ ਨੂੰ ਢੋਈ ਕਿਤੇ ਨਹੀਂ ਮਿਲਦੀ ਸੁੱਖ ਜੀ।
ਬਿਲਕੁਲ। ਸੋ ਦਰਸ਼ਕੋ, ਤੁਸੀਂ ਦੇਖ ਰਹੇ ਹੋ Punjab Di Awaz। ਇਸ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਕਿਹੜੇ ਹਲਕੇ ਦੀ ਗੱਲ ਕਰਨ ਵਾਲੀ ਰਹਿੰਦੀ ਆ ਜਾਂ ਕੀ ਕੀ ਮੁੱਦੇ ਜਿਹੜੇ ਤੁਹਾਡੇ ਵੀ ਆਮ ਲੋਕਾਂ ਦੇ ਮੁੱਦੇ ਨੇ, ਉਹ ਸਾਡੇ ਤੱਕ ਜਿਹੜੇ ਤੁਸੀਂ ਕਮੈਂਟ ਰਾਹੀਂ ਜ਼ਰੂਰ ਪਹੁੰਚਾ ਸਕਦੇ ਹੋ। ਅਸੀਂ ਤੁਹਾਡਿਆਂ ਕਮੈਂਟਾਂ ਦਾ ਜ਼ਰੂਰ ਵੇਟ ਕਰਾਂਗੇ, ਉਸ ਚੀਜ਼ ਤੇ ਆਪਾਂ ਵਿਚਾਰ ਵੀ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਕਿਸਾਨਾਂ ਦਾ, ਡਰਾਈਵਰਾਂ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਹੱਲ ਹੋ ਸਕੇ। ਆਗਿਆ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।